ਪੇਸ਼ ਹੈ ਭਾਰਤੀ ਨਿਰਵਾਚਨ ਆਯੋਗ ਦੁਆਰਾ ਸਪਾਂਸਰਡ ਵਿਸ਼ੇਸ਼ ਪ੍ਰੋਗਰਾਮ ਮਤਦਾਤਾ ਜੰਕਸ਼ਨ SEASON ਦੋ ਦੀ ਚੌਥੀ ਕੜੀ।
ਜਦ ਜੁੜਨ ਲੋਕਾਂ ਨਾਲ ਲੋਕ, ਵੋਟਾਂ ਨਾਲ ਵੋਟ ਬਣੇ, ਤਦ ਲੋਕਤੰਤਰ ਦਾ ਸਿਸਟਮ, ਲੋਕਤੰਤਰ ਦਾ ਸਿਸਟਮ। ਮਤਦਾਤਾ ਜੁੜਦੇ ਜਾਣ ਬਣੇ ਤਦ ਐਸਾ ਨਵਾਂ ਕਨੈਕਸ਼ਨ। ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ, ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ।
ਸਾਰੇ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਪ੍ਰੋਗਰਾਮ ਵੋਟਰ ਜੰਕਸ਼ਨ ਤੁਹਾਡੇ ਲਈ ਹੋਵੇਗਾ ਬਹੁਤ ਹੀ ਖਾਸ, ਕਿਉਂਕਿ ਇਹਦੇ ਵਿੱਚ ਤੁਹਾਨੂੰ ਮਿਲੇਗੀ ਬੇਹੱਦ ਖਾਸ ਜਾਣਕਾਰੀ, ਜਿਵੇਂ ਕਿ ਵੋਟਰ ਸੂਚੀ ਦੀ ਸਮਾਵੇਸ਼ਤਾ ਬਾਰੇ ਜਾਣਕਾਰੀ, ਜਿਹਦੇ ਰਾਹੀਂ ਵੋਟਰ ਸੂਚੀ ਵਿੱਚ ਹਰ ਕਿਸੇ ਨੂੰ ਬਰਾਬਰ ਦੀ ਹਿੱਸੇਦਾਰੀ ਮਿਲਦੀ ਹੈ।
ਓ ਜਤਿੰਦਰ, ਵਾਟਸ ਅਪ ਯਾਰ, ਇੰਨੇ ਲੰਬੇ ਸਮੇਂ ਬਾਅਦ।
ਅਲੋਕ ਭਾਜੀ, ਸਤਿ ਸ਼੍ਰੀ ਅਕਾਲ। ਤੁਸੀਂ ਇਸ ਫਲਾਈਟ 'ਚ? ਤੁਸੀਂ ਇੰਡੀਆ ਆ ਰਹੇ ਹੋ ਤੇ ਉੱਥੇ ਕਿਸੇ ਨੂੰ ਪਤਾ ਹੀ ਕੋਈ ਨਹੀਂ। ਤੁਸੀਂ ਤਾਂ ਸ਼ੀਨਾ ਦੇ ਵਿਆਹ ਤੇ ਆਉਣ ਤੋਂ ਮਨਾ ਕਰਤਾ ਸੀ ਨਾ? ਆ ਫਿਰ ਹੁਣ ਮੂਡ ਕਿਵੇਂ ਬਦਲ ਗਿਆ ਸਾਡੇ ਐਨ ਆਰ ਆਈ ਸਾਹਿਬ ਦਾ?
ਉਹ ਸਰਪ੍ਰਾਈਜ਼ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ, my friend.
ਹਾਂ, ਠੀਕ ਹੈ।
But you tell me, ਸਾਡੇ ਫੌਜੀ ਸਾਹਿਬ ਅਮਰੀਕਾ ਕਿੱਦਾਂ ਆ ਗਏ?
ਯਾਰ, ਮੈਂ ਤਾਂ ਇੱਥੇ ਇੱਕ ਦੋਸਤ ਨੂੰ ਮਿਲਣ ਆਇਆ ਸੀ ਤੇ ਹੁਣ ਵਾਪਸ ਜਾ ਰਿਹਾ ਆਪਣੇ ਦੇਸ਼, ਆਪਣੇ ਪੰਜਾਬ। ਅਮਰੀਕਾ ਹੋਵੇ ਭਾਵੇਂ ਹੋਵੇ ਕੈਨੇਡਾ, ਭਈਆ ਇੰਡੀਆ ਵਰਗੀ ਮੌਜ ਮਿਲਦੀ ਹੈ ਕਿਤੇ?
ਯਾਰ ਜਤਿੰਦਰ, ਤੂੰ ਤਾਂ ਮੇਰੇ ਦਿਲ ਦੀ ਗੱਲ ਕਹਿਤੀ। ਮੈਨੂੰ ਵੀ ਇੰਡੀਆ ਬਹੁਤ ਪਸੰਦ ਹੈ। ਤੈਨੂੰ ਤਾਂ ਪਤਾ ਹੀ ਹੈ, ਮੇਰੇ ਸਾਰੇ ਰਿਸ਼ਤੇਦਾਰ ਤਾਂ ਪੰਜਾਬ ਵਿੱਚ ਹੀ ਨੇ। ਬਚਪਨ ਵਿੱਚ ਮੈਨੂੰ ਨਾਨਕੇ ਜਾਣਾ ਵੀ ਕਿਸੇ ਫੋਰਨ ਟੂਰ ਤੋਂ ਘੱਟ ਨਹੀਂ ਸੀ ਲੱਗਦਾ।
ਹਾਂਜੀ ਭਾਜੀ, ਤੁਹਾਡੇ ਤਾਂ ਨਾਨਕੇ ਹੈ ਵੀ ਬੜੀ ਦੂਰ ਹੈ, ਰਾਜਸਥਾਨ 'ਚ।
ਸੱਚ, ਰਾਜਸਥਾਨ ਤੋਂ ਯਾਦ ਆਇਆ, ਹੁਣੇ-ਹੁਣੇ ਉੱਥੇ ਵੋਟਾਂ ਪਈਆਂ ਨੇ। ਉਹਨਾਂ ਦੀਆਂ ਗੱਲਾਂ ਸੁਣ ਕੇ ਮੇਰਾ ਵੀ ਵੋਟ ਪਾਉਣ ਨੂੰ ਦਿਲ ਕਰ ਰਿਹਾ ਹੈ।
ਲਓ ਜੀ, ਤੇ ਇਹ ਕਿਹੜੀ ਵੱਡੀ ਗੱਲ ਹੈ? ਚੋਣ ਕਮਿਸ਼ਨ ਦੀ ਵੈਬਸਾਈਟ W W W dot E C I dot G O V dot in ਤੇ ਜਾ ਕੇ ਵੋਟਰ ਸੇਵਾ ਪੋਰਟਲ ਵਾਲੇ ਪੰਨੇ ਤੇ ਕਲਿੱਕ ਕਰੋ ਤੇ ਓਵਰਸੀਜ਼ ਇਲੈਕਟਰਸ ਵਿਕਲਪ ਤੇ ਜਾਓ ਤੇ ਆਪਣੇ ਆਪ ਨੂੰ ਰਜਿਸਟਰ ਕਰੋ। ਇਹਦੇ ਲਈ ਸਿਰਫ ਫਾਰਮ ਛੇ ਭਰਨਾ ਪਏਗਾ।
ਹੋ ਰੀਅਲੀ? ਫਿਰ ਤਾਂ ਗੱਲ ਬਣ ਗਈ। ਚੱਲ ਦੋਵੇਂ ਭਰਾ ਹੁਣ ਇਕੱਠੇ ਹੀ ਕਰਾਂਗੇ ਰਜਿਸਟਰ।
ਚੱਲਦੇ ਆਂ।
ਅਲੋਕ ਭਾਜੀ, ਹੁਣ ਆਊ ਸ਼ੀਨਾ ਦੇ ਵਿਆਹ 'ਚ ਅਸਲੀ ਮਜ਼ਾ।
ਹੂੰ, ਬਿਲਕੁਲ।
ਸ਼ੀਨਾ, ਜ਼ਰਾ ਧੌਣ ਤੇ ਸਿੱਧੀ ਰੱਖ, ਨਾਲੇ ਇਹ ਤਾਂ ਦੱਸ ਕਿ ਤੇਰੇ ਵਿਆਹ ਦੀਆਂ ਤਿਆਰੀਆਂ ਕਿਵੇਂ ਚੱਲ ਰਹੀਆਂ ਨੇ?
ਭੈਣ ਜੀ, ਤਿਆਰੀਆਂ ਤਾਂ ਲਗਭਗ ਸਾਰੀਆਂ ਹੋ ਚੁੱਕੀਆਂ ਨੇ। ਕੱਪੜੇ, ਸੈਂਡਲ ਤੇ ਜਿਊਲਰੀ ਦੀ ਪੂਰੀ ਲਿਸਟ ਅਪਡੇਟ ਕਰ ਲਈ ਹੈ। ਤਕਰੀਬਨ ਸਭ ਕੁਝ ਲੈ ਲਿਆ। ਬਾਕੀ ਤੁਹਾਨੂੰ ਪਤਾ ਹੀ ਹੈ, ਵਿਆਹ ਦੀ ਤਿਆਰੀ ਤਾਂ ਲਾਸਟ ਮੂਮੈਂਟ ਤੱਕ ਵੀ ਚੱਲਦੀ ਰਹਿੰਦੀ ਹੈ।
ਇਹ ਤਾਂ ਹੈ, ਪਰ ਤੁਸੀਂ ਆਪਣੀ ਵੋਟਰ ਆਈਡੀ ਤੇ ਆਪਣੀ ਰਿਹਾਇਸ਼ੀ ਪਤਾ ਬਦਲਣ ਲਈ ਕੋਈ ਤਿਆਰੀ ਕੀਤੀ ਹੈ ਜਾਂ ਨਹੀਂ?
ਉਹਦੀ ਵੀ ਕੋਈ ਤਿਆਰੀ ਕਰਨੀ ਹੁੰਦੀ ਹੈ?
ਮਤਲਬ ਹੁਣ ਤੂੰ ਵਿਆਹ ਕਰਵਾ ਕੇ ਦੂਜੇ ਸ਼ਹਿਰ ਜਾ ਰਹੀ ਹੈ, ਉੱਥੇ ਜਾ ਕੇ ਵੋਟ ਨਹੀਂ ਪਾਉਣੀ? ਉੱਥੋਂ ਦੀ ਵੋਟਰ ਸੂਚੀ ਵਿੱਚ ਆਪਣਾ ਨਾਮ ਦਰਜ ਨਹੀਂ ਕਰਾਉਣਾ?
ਉਹ ਰਹਿਣ ਦਿਓ ਭੈਣ ਜੀ, ਇਸੇ ਬਹਾਨੇ ਮੈਨੂੰ ਪੇਕੇ ਘਰ ਆਉਣ ਦਾ ਮੌਕਾ ਮਿਲ ਜੂ।
ਪੇਕੇ ਘਰ ਆਉਣ ਦੇ ਬਹਾਨੇ ਹੋਰ ਵੀ ਬਹੁਤ ਨੇ, ਇਹ ਕੋਈ ਮਖੌਲ ਵਾਲੀ ਗੱਲ ਨਹੀਂ। ਤੈਨੂੰ ਪਤਾ ਹੀ ਹੈ ਕਿ ਚੋਣ ਕਮਿਸ਼ਨ ਦੀ ਵੈਬਸਾਈਟ w w w dot e c i dot gov dot in ਤੇ ਸਵੀਪ ਸੈਕਸ਼ਨ ਦਾ ਵਿਕਲਪ ਹੈ, ਜਿਸ ਤੇ ਪਤਾ ਬਦਲਣ ਦੀ ਪ੍ਰਕਿਰਿਆ ਨੂੰ ਬਹੁਤ ਸੌਖਾ ਬਣਾਇਆ ਗਿਆ ਹੈ। ਨਵੀਂ ਵਿਆਹੀ ਔਰਤ ਆਪਣੀ ਵੋਟਰ ਆਈਡੀ ਵਿੱਚ ਆਪਣਾ ਰਿਹਾਇਸ਼ੀ ਪਤਾ ਬਹੁਤ ਸੁਖਾਲਾ ਬਦਲ ਸਕਦੀ ਹੈ।
ਰੀਟਾ ਜੀ, ਦੇਖੋ ਮੇਰੀ ਇੰਸਟਾਗ੍ਰਾਮ ਰੀਲ ਤੇ ਕਿੰਨੇ ਲਾਈਕਸ ਆਏ ਨੇ ਤੇ ਕਿੰਨੇ ਲੋਕਾਂ ਨੇ ਆਪਣੇ ਵਿਚਾਰ ਵੀ ਲਿਖੇ ਨੇ ਕਮੈਂਟਾਂ 'ਚ।
ਅੱਛਾ ਜੀ, ਮੈਂ ਵੀ ਤਾਂ ਦੇਖਾਂ ਕਿਹੜੀ ਰੀਲ ਬਣਾਈ ਹੈ ਤੂੰ।
ਮੇਰੀਆਂ ਪਿਆਰੀਆਂ ਭੈਣੋ ਤੇ ਬੀਬੀਓ, ਆਪਣੀ ਵੋਟ ਬਣਾਓ ਤੇ ਵੋਟ ਪਾਓ। ਆਪਣੀ ਵੋਟ ਦੀ ਤਾਕਤ ਦਾ ਕਰੋ ਖਿਆਲ, ਵੋਟ ਦਾ ਕਰੋ ਸਹੀ ਇਸਤੇਮਾਲ।
ਮੀਨਾਕਸ਼ੀ, ਜੇ ਇਹ ਰੀਲ ਨੂੰ ਇੰਨੇ ਲਾਈਕ ਤੇ ਵਿਊਜ਼ ਨਹੀਂ ਮਿਲਣਗੇ ਤਾਂ ਕੀ ਕਿਸੇ ਹੋਰ ਨੂੰ ਮਿਲਣਗੇ? ਔਰਤਾਂ ਨੂੰ ਉਹਨਾਂ ਦੇ ਵੋਟ ਦੇ ਅਧਿਕਾਰ ਦੀ ਮਹੱਤਤਾ ਦੱਸਣ ਲਈ ਤੁਸੀਂ ਦੋ ਹਜ਼ਾਰ ਤੇਰਾਂ ਤੋਂ ਜੋ ਮੁਹਿੰਮ ਸ਼ੁਰੂ ਕੀਤੀ ਹੈ, ਉਹ ਬਹੁਤ ਵਧੀਆ ਫਲ ਦੇ ਰਹੀ ਹੈ। ਹੁਣ ਔਰਤਾਂ ਦੀ ਭਾਗੀਦਾਰੀ ਮਰਦਾਂ ਦੇ ਮੁਕਾਬਲੇ ਬਰਾਬਰ ਹੀ ਨਹੀਂ, ਸਗੋਂ ਦੋ ਕਦਮ ਅੱਗੇ ਹੀ ਨਿਕਲ ਗਈ ਹੈ।
ਇਹਦੇ ਲਈ ਤਾਂ ਸਾਡੀਆਂ ਸਾਰੀਆਂ ਭੈਣਾਂ ਤੇ ਬੀਬੀਆਂ ਵਧਾਈ ਤੇ ਸ਼ਾਬਾਸ਼ੀ ਦੀਆਂ ਪਾਤਰ ਨੇ, ਜਿਨ੍ਹਾਂ ਨੇ ਵੱਧ ਚੜ੍ਹ ਕੇ ਚੋਣਾਂ 'ਚ ਹਿੱਸਾ ਲਿਆ ਤੇ ਅੱਗੇ ਵੀ ਲੈਂਦੀਆਂ ਰਹਿਣਗੀਆਂ।
ਬਿਲਕੁਲ ਠੀਕ ਕਿਹਾ ਤੁਸੀਂ ਮੀਨਾਕਸ਼ੀ ਦੀਦੀ। ਮੈਨੂੰ ਪਲੀਜ਼ ਦੱਸੋ ਕਿ ਚੋਣ ਕਮਿਸ਼ਨ ਦੇ ਕਿਹੜੇ-ਕਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ?
ਲੈ, ਚੋਣ ਕਮਿਸ਼ਨ ਨਾਲ ਤਾਂ ਤੁਸੀਂ ਲਗਭਗ ਹਰ ਸੋਸ਼ਲ ਮੀਡੀਆ ਪਲੇਟਫਾਰਮ ਰਾਹੀਂ ਸੰਪਰਕ ਕਰ ਸਕਦੇ ਹੋ। YouTube, Instagram, Twitter ਜੋ ਹੁਣ X ਹੋ ਗਿਆ, Facebook, LinkedIn, ਕੂ, ਪ੍ਰਿੰਟਸੈਟ, ਇਹ ਸਭ ਨੇ।
ਵਾਹ ਵਾਹ ਵਾਹ, ਚੋਣ ਕਮਿਸ਼ਨ ਵੀ ਪੂਰਾ ਡਿਜੀਟਲ ਹੋ ਗਿਆ ਡਿਜੀਟਲ ਇੰਡੀਆ ਦੇ ਦੌਰ ਵਿੱਚ।
ਹਾਂਜੀ, ਤੇ ਇਸ ਦੇ ਨਾਲ ਹੀ ਦੇਸ਼ ਦੇ ਹਰ ਉਮਰ ਵਰਗ ਦੇ ਲੋਕਾਂ ਤੇ ਨੌਜਵਾਨਾਂ ਤੱਕ ਪਹੁੰਚਣ ਲਈ ਚੋਣ commission poster, hoardings, radio programme ਤੇ ਜਿੰਗਲਸ ਦੇ ਨਾਲ-ਨਾਲ ਕੁਝ ਖੇਡਾਂ ਵੀ ਕਰਵਾ ਰਿਹਾ ਹੈ। ਇਸ ਦੀ ਤਾਜ਼ਾ ਮਿਸਾਲ ਮਨੀਪੁਰ ਦੀਆਂ ਹਾਲ ਵਿੱਚ ਹੀ ਹੋਈਆਂ ਵਿਧਾਨ ਸਭਾ ਚੋਣਾਂ 'ਚ ਦੇਖ ਲਓ, ਜਿਸ ਵਿੱਚ ਆਮ ਜਨਤਾ ਤੇ ਨੌਜਵਾਨ ਪੀੜ੍ਹੀ ਨੂੰ ਵੋਟਾਂ ਪ੍ਰਤੀ ਜਾਗਰੂਕ ਕਰਨ ਲਈ ਕਈ ਤਰ੍ਹਾਂ ਦੇ ਮੁਕਾਬਲੇ ਤੇ ਸਮਾਗਮ ਕਰਵਾਏ ਗਏ ਸਨ।
ਮੈਂ ਹਾਂ ਤਨੀਸ਼ਾ, ਜੋ ਬੋਲਦੀ ਹਾਂ ਇੰਨਾ ਵੱਧ ਜਿਹਦੀ ਨਹੀਂ ਕੋਈ ਹੱਦ।
ਦੋਸਤੋ, ਦੋ ਹਜ਼ਾਰ ਚੌਦਾਂ ਦੀਆਂ ਆਮ ਚੋਣਾਂ ਵਿੱਚ ਔਰਤਾਂ ਦੀ ਭਾਗੀਦਾਰੀ ਇੰਨੀ ਹੈਰਾਨ ਕਰਨ ਵਾਲੀ ਸੀ ਕਿ ਇਸ ਨੇ ਨਾ ਸਿਰਫ ਦੇਸ਼ ਨੂੰ ਬਲਕਿ ਪੂਰੀ ਦੁਨੀਆ ਨੂੰ ਹੈਰਾਨ ਕਰ ਦਿੱਤਾ ਸੀ।
ਔਰਤਾਂ ਦੀ ਇਹ ਬੇਸ਼ੁਮਾਰ ਭਾਗੀਦਾਰੀ ਤਾਂ ਅਖਬਾਰਾਂ ਅਤੇ ਨਿਊਜ਼ ਚੈਨਲਾਂ ਦੀ ਸੁਰਖੀ ਬਣ ਗਈ। ਔਰਤਾਂ ਦੇ ਇਸ ਹਾਂ ਪੱਖੀ ਕਦਮ ਅਤੇ ਉਤਸ਼ਾਹ ਨੇ ਸਿਆਸੀ ਪਾਰਟੀਆਂ ਦਾ ਵੀ ਧਿਆਨ ਖਿੱਚਿਆ ਅਤੇ ਉਹਨਾਂ ਨੂੰ ਆਪਣੇ ਚੋਣ ਮਨੋਰਥ ਪੱਤਰ ਵਿੱਚ ਔਰਤਾਂ ਲਈ ਵੱਖਰੇ ਨੁਕਤੇ ਰੱਖਣੇ ਪਏ।
ਵੋਟਰ ਸੂਚੀ ਵਿੱਚ ਸਮਾਵੇਸ਼ਤਾ ਦੇ ਸੰਬੰਧ ਵਿੱਚ ਚੋਣ ਕਮਿਸ਼ਨ ਨਾ ਸਿਰਫ ਔਰਤਾਂ ਦੀ ਭਾਗੀਦਾਰੀ ਪ੍ਰਤੀ ਸੰਵੇਦਨਸ਼ੀਲ ਹੈ, ਬਲਕਿ ਖਾਸ ਤੌਰ ਤੇ ਕਮਜ਼ੋਰ ਜਨਜਾਤੀ ਸਮੂਹ ਯਾਨੀ ਕਿ particularly vulnerable tribal group P V G T ਤੇ ਤੀਜੇ ਲਿੰਗ, ਅਪਾਹਜ ਲੋਕਾਂ ਅਤੇ ਬਜ਼ੁਰਗਾਂ ਦੇ ਨਾਮ ਵੋਟਰ ਸੂਚੀ ਵਿੱਚ ਦਰਜ ਕਰਨ ਨੂੰ ਵੀ ਯਕੀਨੀ ਬਣਾਉਣ ਲਈ ਵਚਨਬੱਧ ਹੈ ਤੇ ਨਾਲ ਹੀ ਪੀ ਡਬਲਿਊ ਡੀ, ਅਪਾਹਜ ਅਤੇ ਬਜ਼ੁਰਗਾਂ ਦੀ ਭਾਗੀਦਾਰੀ ਲਈ ਵੀ ਵਿਸ਼ੇਸ਼ ਕੋਸ਼ਿਸ਼ ਕਰ ਰਿਹਾ ਹੈ। ਜੇਕਰ ਕੋਈ ਸਰੀਰਕ ਤੌਰ ਤੇ ਅਪਾਹਜ ਹੈ, ਆਪਣੀ ਅਪੰਗਤਾ ਜਾਂ ਬੁਢਾਪੇ ਕਰਕੇ ਉਹ ਵੋਟ ਪਾਉਣ 'ਚ ਅਸਮਰਥ ਹੈ, ਤਾਂ ਉਹ ਪੀ ਡਬਲਿਊ ਡੀ, ਜੋ ਕਿ ਹੁਣ ਸਕਸ਼ਮ ਐਪ ਦੇ ਰੂਪ ਵਿੱਚ ਦੁਬਾਰਾ ਰੀਲਾਂਚ ਕੀਤਾ ਗਿਆ ਹੈ ਤੇ ਇਸ ਦੀ ਵਰਤੋਂ ਕਰਨਾ ਬਹੁਤ ਹੀ ਸੌਖਾ ਹੈ, ਦੀ ਮਦਦ ਨਾਲ ਵੋਟ ਪਾ ਸਕਦਾ ਹੈ। ਇਸ ਦਾ ਇਸਤੇਮਾਲ ਕਰਕੇ ਸਾਡੇ ਅਪਾਹਜ ਦੋਸਤ ਸਕਸ਼ਮ ਐਪ ਰਾਹੀਂ ਆਪਣੇ ਆਪ ਨੂੰ ਰਜਿਸਟਰ ਕਰ ਸਕਦੇ ਨੇ। ਉਹ ਵੋਟ ਪਾਉਣ ਲਈ ਉਹਨਾਂ ਨੂੰ ਦਿੱਤੀਆਂ ਜਾਣ ਵਾਲੀਆਂ ਸਹੂਲਤਾਂ ਦਾ ਲਾਭ ਲੈ ਸਕਦੇ ਨੇ। ਸਕਸ਼ਮ ਐਪ ਨੂੰ ਡਾਊਨਲੋਡ ਕਰਨਾ ਬਹੁਤ ਹੀ ਆਸਾਨ ਹੈ। ਇਹ ਐਂਡਰੋਇਡ ਅਤੇ ਆਈਓਐਸ ਤੇ ਉਪਲਬਧ ਹੈ।
ਚੋਣ ਕਮਿਸ਼ਨ ਨੇ ਕੇਰਲ ਵਿੱਚ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਚੋਣਾਂ ਦੌਰਾਨ ਤੀਜੇ ਲਿੰਗ ਦੀ ਸ਼ਮੂਲੀਅਤ ਨੂੰ ਯਕੀਨੀ ਬਣਾਉਣ ਦਾ ਐਲਾਨ ਕੀਤਾ ਤੇ ਇਸ ਗੱਲ ਨੂੰ ਯਕੀਨੀ ਬਣਾਉਣ ਲਈ ਉਹਨਾਂ ਨੂੰ ਸੂਬਾ ਪੱਧਰ ਤੇ ਸਟਾਰ ਪ੍ਰਚਾਰਕ ਬਣਾਇਆ ਤੇ ਵੋਟਾਂ ਪਾਉਣ ਲਈ ਲੋਕਾਂ ਨੂੰ ਪ੍ਰੇਰਿਤ ਵੀ ਕੀਤਾ ਅਤੇ ਹੋਰ ਤੀਜੇ ਲਿੰਗ ਸਮੂਹ ਸਮਾਜ ਨਾਲ ਸੰਬੰਧਿਤ ਵੋਟਰਾਂ ਨੂੰ ਵੀ ਵੋਟ ਪਾਉਣ ਲਈ ਪ੍ਰੇਰਿਆ ਗਿਆ। ਚੋਣ ਕਮਿਸ਼ਨ ਦੀ ਇਸ ਪਹਿਲ ਕਦਮੀ ਦਾ ਨਤੀਜਾ ਇਹ ਨਿਕਲਿਆ ਕਿ ਇਹਨਾਂ ਚੋਣਾਂ ਵਿੱਚ ਉਹਨਾਂ ਨੇ ਵੱਡੀ ਗਿਣਤੀ ਵਿੱਚ ਵੋਟਾਂ ਪਾਈਆਂ। ਆਓ ਚੋਣ ਕਮਿਸ਼ਨ ਦੇ ਅਧਿਕਾਰੀ ਨੂੰ ਸੁਣੀਏ ਕਿ ਕਿਵੇਂ ਤੀਜੇ ਲਿੰਗ ਯਾਨੀ ਥਰਡ ਜੈਂਡਰ ਨੂੰ ਚੋਣਾਂ ਦਾ ਹਿੱਸਾ ਬਣਾਇਆ ਗਿਆ। ਦੋਸਤੋ, ਹੁਣ ਮੈਂ ਤੁਹਾਨੂੰ ਹੋਮ VOTING ਦੀ ਸਹੂਲਤ ਬਾਰੇ ਦੱਸਦਾ ਹਾਂ। ਚਾਲੀ ਪ੍ਰਤੀਸ਼ਤ ਤੋਂ ਵੱਧ ਅਪੰਗਤਾ ਵਾਲੇ ਅਤੇ ਅੱਸੀ ਸਾਲ ਤੋਂ ਵੱਧ ਉਮਰ ਦੇ ਬਜ਼ੁਰਗ ਨਾਗਰਿਕ ਪੋਸਟਲ ਵੋਟ ਰਾਹੀਂ ਘਰ ਬੈਠੇ ਆਪਣੀ ਵੋਟ ਪਾ ਸਕਦੇ ਨੇ। ਇਹਦੇ ਲਈ ਉਹਨਾਂ ਨੂੰ ਫਾਰਮ ਬਾਰਾਂ ਭਰਨਾ ਪਏਗਾ। ਤੁਸੀਂ ਚੋਣ ਕਮਿਸ਼ਨ ਦੀ ਵੈਬਸਾਈਟ ਵੋਟਰ ਸੇਵਾ ਪੋਰਟਲ ਤੇ ਜਾ ਕੇ ਵੀ ਇਹ ਫਾਰਮ ਭਰ ਸਕਦੇ ਹੋ ਅਤੇ ਤੁਸੀਂ ਆਪਣੇ ਖੇਤਰ ਦੇ ਬੀ ਐਲ ਓ ਤੋਂ ਵੀ ਫਾਰਮ ਬਾਰਾਂ ਲੈ ਕੇ ਭਰ ਸਕਦੇ ਹੋ। ਇੰਨਾ ਹੀ ਨਹੀਂ, ਪੀ ਡਬਲਿਊ ਡੀ ਦੀ ਸਹੂਲਤ ਜੋ ਕਿ ਹੁਣ ਸਕਸ਼ਮ ਐਪ ਦੇ ਨਾਮ ਤੇ ਦੁਬਾਰਾ ਸ਼ੁਰੂ ਕੀਤੀ ਗਈ ਹੈ, ਇਹਦੇ ਜ਼ਰੀਏ ਅਜਿਹੇ ਮਰੀਜ਼ਾਂ ਨੇ ਵੀ ਵੋਟਾਂ ਪਾਈਆਂ ਨੇ ਜੋ ਵੈਂਟੀਲੇਟਰ ਤੇ ਸੀ। ਇਹਨਾਂ ਵਿੱਚੋਂ ਇੱਕ ਔਰਤ ਅਜਿਹੀ ਵੀ ਸੀ ਜਿਹਨੇ ਜਨੇਪੇ ਦੇ ਦਰਦ ਦੌਰਾਨ ਆਪਣੇ ਵੋਟ ਦੇ ਅਧਿਕਾਰ ਦੀ ਵਰਤੋਂ ਕੀਤੀ। ਹਾਲਾਂਕਿ ਕਿਸੇ ਨੂੰ ਵੀ ਆਪਣੀ ਜ਼ਿੰਦਗੀ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ, ਪਰ ਉਹਨਾਂ ਨੇ ਚੋਣ ਕਮਿਸ਼ਨ ਵੱਲੋਂ ਦਿੱਤੀਆਂ ਜਾ ਰਹੀਆਂ ਸਹੂਲਤਾਂ ਤੇ ਭਰੋਸਾ ਕਰਕੇ ਆਪਣੀ ਵੋਟ ਪਾਈ ਤੇ ਜ਼ਿੰਮੇਦਾਰ ਨਾਗਰਿਕ ਹੋਣ ਦਾ ਫਰਜ਼ ਨਿਭਾਇਆ। ਹਾਲ ਹੀ ਵਿੱਚ ਮੱਧ ਪ੍ਰਦੇਸ਼ ਵਿੱਚ ਇੱਕ ਬਾਨਵੇਂ ਸਾਲਾ ਬਜ਼ੁਰਗ ਵਿਅਕਤੀ ਨੇ ਆਪਣੇ ਘਰ ਵਿੱਚ ਪੋਸਟਲ ਵੋਟ ਸੇਵਾ ਦਾ ਲਾਭ ਉਠਾ ਕੇ ਆਪਣੀ ਵੋਟ ਦਾ ਇਸਤੇਮਾਲ ਕੀਤਾ।
ਇਹ ਸਭ ਇਸ ਲਈ ਹੋਇਆ ਕਿਉਂਕਿ ਚੋਣ ਕਮਿਸ਼ਨ ਦੀ ਨਜ਼ਰ ਵਿੱਚ ਹਰ ਵੋਟ ਜ਼ਰੂਰੀ ਤੇ ਮਹੱਤਵਪੂਰਨ ਹੈ। ਦੋ ਹਜ਼ਾਰ ਚੌਦਾਂ ਦੀਆਂ ਆਮ ਚੋਣਾਂ ਵਿੱਚ ਪੱਥਰ ਯੁੱਗ ਦੀ ਆਖਰੀ ਜਨਜਾਤੀ ਵਜੋਂ ਜਾਣੇ ਜਾਣ ਵਾਲੇ ਸ਼ੋਪੇਨ ਕਬੀਲੇ ਦੇ ਲੋਕ, ਜੋ ਅੰਡੇਮਾਨ ਅਤੇ ਨਿਕੋਬਾਰ ਵਿੱਚ ਰਹਿੰਦੇ ਨੇ, ਉਹ ਵੀ ਵੋਟ ਪਾਉਣ ਲਈ ਅੱਗੇ ਆਏ ਅਤੇ ਉਹਨਾਂ ਨੇ ਭਾਰਤ ਦੇ ਨਾਗਰਿਕਾਂ ਵਜੋਂ ਆਪਣੀ ਵੋਟ ਦਾ ਇਸਤੇਮਾਲ ਕੀਤਾ। ਭਾਰਤ ਦੇ ਚੋਣ ਕਮਿਸ਼ਨ ਦਾ ਇਹ ਇੱਕ ਦਲੇਰਾਨਾ ਕਦਮ ਸੀ, ਕਿਉਂਕਿ ਇਸ ਕਬੀਲੇ ਨੇ ਪਹਿਲਾਂ ਕਦੇ ਵੋਟ ਨਹੀਂ ਸੀ ਪਾਇਆ। ਇਸ ਤੋਂ ਇਲਾਵਾ ਛੱਤੀਸਗੜ੍ਹ, ਝਾਰਖੰਡ, ਬਿਹਾਰ, ਪੱਛਮੀ ਬੰਗਾਲ, ਉੜੀਸਾ, ਮੱਧ ਪ੍ਰਦੇਸ਼ ਅਤੇ ਉੱਤਰ ਪ੍ਰਦੇਸ਼ ਵਿੱਚ ਰਹਿੰਦੇ ਬੇਗਾ ਕਬੀਲੇ ਨੂੰ ਵੋਟਰ ਸੂਚੀ ਵਿੱਚ ਸ਼ਾਮਿਲ ਕਰਨਾ ਅਤੇ ਉਹਨਾਂ ਦੀ ਸਹੂਲਤ ਅਨੁਸਾਰ VOTING ਦੇ ਪ੍ਰਬੰਧ ਕਰਨੇ ਅਤੇ ਉਹਨਾਂ ਲਈ ਸੁਰੱਖਿਆ ਮੁਹੱਈਆ ਕਰਾਉਣਾ ਔਖਾ ਕੰਮ ਸੀ, ਪਰ ਭਾਰਤੀ ਚੋਣ ਕਮਿਸ਼ਨ ਨੇ ਇਹ ਨਿਸ਼ਾਨਾ ਵੀ ਸਰ ਕਰਕੇ ਦਿਖਾਇਆ। ਭਾਰਤੀ ਚੋਣ ਕਮਿਸ਼ਨ ਨਿੱਤ ਨਵੇਂ ਰਿਕਾਰਡ ਕਾਇਮ ਕਰ ਰਿਹਾ ਹੈ। ਇਹਦਾ ਇੱਕ ਹਿੱਸਾ ਹੈ ਹਿਮਾਚਲ ਪ੍ਰਦੇਸ਼ ਦੇ ਤਾਸ਼ੀਗਾਂਗ ਪਿੰਡ ਵਿੱਚ ਬੇਹੱਦ ਉਚਾਈ ਉੱਤੇ ਪੋਲਿੰਗ ਬੂਥ ਦਾ ਨਿਰਮਾਣ ਕਰਨਾ। ਇਹਦੇ ਨਾਲ ਹੀ ਅਸੀਂ ਚੋਣ ਕਰਮਚਾਰੀਆਂ ਦੇ ਜਜ਼ਬੇ ਨੂੰ ਵੀ ਸਲਾਮ ਕਰਦੇ ਹਾਂ, ਜਿਨ੍ਹਾਂ ਨੇ ਅਰੁਣਾਚਲ ਪ੍ਰਦੇਸ਼ ਵਿੱਚ ਔਖੇ ਰਾਹਾਂ ਤੋਂ ਗੁਜ਼ਰਦਿਆਂ ਤਿੰਨ ਸੌ ਮੀਲ ਦੀ ਦੂਰੀ ਤੈਅ ਕੀਤੀ ਅਤੇ ਸੋਕੇਲਾ ਤਾਯਾਂਗ ਨਾਮ ਦੇ ਇੱਕੋ ਇੱਕ ਵੋਟਰ ਨੂੰ ਉਹਦਾ ਵੋਟ ਪਾਉਣ ਦਾ ਮੌਕਾ ਦਿੱਤਾ।
ਦੋਸਤੋ, ਹੁਣ ਸਮਾਂ ਆ ਗਿਆ ਹੈ ਆਪਣੇ ਸਰੋਤਿਆਂ ਤੋਂ ਇੱਕ ਸਵਾਲ ਪੁੱਛਣ ਦਾ ਤੇ ਪਿਛਲੇ ਐਪੀਸੋਡ ਵਿੱਚ ਪੁੱਛੇ ਗਏ ਸਵਾਲ ਦਾ ਜਵਾਬ ਦੱਸਣ ਦਾ। ਪਿਛਲੇ ਐਪੀਸੋਡ ਵਿੱਚ ਪੁੱਛਿਆ ਗਿਆ ਸੀ
ਕਿ ਇਹਨਾਂ ਵਿੱਚੋਂ ਕਿਹੜਾ ਫਾਰਮ ਵੋਟਰ ਰਜਿਸਟ੍ਰੇਸ਼ਨ ਲਈ ਨਹੀਂ ਹੈ? ਫਾਰਮ ਛੇ A, ਛੇ B ਜਾਂ ਫਾਰਮ ਛੇ?
ਇਸ ਦਾ ਸਹੀ ਜਵਾਬ ਹੈ ਫਾਰਮ ਛੇ ਬੀ ਤੇ ਤੀਜੀ ਕੜੀ ਦੇ ਵਿਜੇਤਾ ਨੇ ਸੰਜੇ ਕੁਮਾਰ ਮੀਣਾ, ਫਰੀਦਾਬਾਦ, ਹਰਿਆਣਾ ਤੋਂ।
ਤੁਹਾਨੂੰ ਬਹੁਤ-ਬਹੁਤ ਵਧਾਈਆਂ। ਭਾਰਤੀ ਚੋਣ ਕਮਿਸ਼ਨ ਦੇ ਸਹਿਯੋਗ ਨਾਲ ਤੁਹਾਡਾ ਇਨਾਮ ਤੁਹਾਨੂੰ ਤੁਹਾਡੇ ਦਿੱਤੇ ਪਤੇ ਤੇ ਜਲਦੀ ਹੀ ਭੇਜਿਆ ਜਾਵੇਗਾ। ਹੁਣ ਦੋਸਤੋ, ਮੈਂ ਪੁੱਛਣ ਜਾ ਰਹੀ ਹਾਂ ਵੋਟਰ ਜੰਕਸ਼ਨ ਪ੍ਰੋਗਰਾਮ ਦਾ ਨਵੇਂ SEASON SEASON ਦੋ ਦੇ ਚੌਥੇ ਐਪੀਸੋਡ ਦਾ ਸਵਾਲ, ਅਤੇ ਸਵਾਲ ਇਹ ਹੈ ਕਿ ਵੋਟਰਾਂ ਦੀ ਸਹੂਲਤ ਲਈ ਕਿਹੜੀ ਐਪ ਹੈ?
ਸਵਾਲ ਨੂੰ ਦੁਬਾਰਾ ਸੁਣੋ ਜੀ, ਵੋਟਰਾਂ ਦੀ ਸਹੂਲਤ ਲਈ ਕਿਹੜੀ ਐਪ ਹੈ? ਤੁਸੀਂ ਸਾਨੂੰ WhatsApp number ਨੜਿਨਵੇਂ ਨੌ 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 ਇਕੱਤੀ ਨੌ ਪੰਜਾਹ ਯਾਨੀ ਨੌਂ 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 ਜ਼ੀਰੋ ਤਿੰਨ ਇੱਕ ਨੌਂ ਪੰਜ ਜ਼ੀਰੋ ਤੇ ਆਪਣੇ ਜਵਾਬ ਭੇਜ ਸਕਦੇ ਹੋ। ਭਾਰਤ ਦੇ ਚੋਣ ਕਮਿਸ਼ਨ ਤੋਂ ਜੇਤੂ ਨੂੰ ਮਿਲੇਗਾ ਵਿਸ਼ੇਸ਼ ਇਨਾਮ। ਹੁਣ ਵੇਲਾ ਹੋ ਗਿਆ ਹੈ ਅੱਜ ਦੇ ਮਤਦਾਤਾ ਜੰਕਸ਼ਨ ਦੇ ਇਸ ਅੰਕ ਨੂੰ ਇੱਥੇ ਹੀ ਖਤਮ ਕਰਨ ਦਾ। ਅਗਲੀ ਵਾਰ ਫਿਰ ਕਿਸੇ ਦਿਲਚਸਪ ਵਿਸ਼ੇ ਨਾਲ ਹੋਵਾਂਗੇ ਤੁਹਾਡੇ ਨਾਲ ਰੂਬਰੂ। ਹਮੇਸ਼ਾ ਹੱਸਦੇ ਰਹੋ, ਵਸਦੇ ਰਹੋ। ਵੋਟਰ ਜੰਕਸ਼ਨ ਦੀ ਟੀਮ ਨੂੰ ਹੁਣ ਦਿਓ ਇਜਾਜ਼ਤ। ਸਾਡੀ ਪੂਰੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜਦ ਜੁੜਨ ਲੋਕਾਂ ਨਾਲ ਲੋਕ, ਵੋਟਾਂ ਨਾਲ ਵੋਟ ਬਣੇ, ਤਦ ਲੋਕਤੰਤਰ ਦਾ ਸਿਸਟਮ, ਲੋਕਤੰਤਰ ਦਾ ਸਿਸਟਮ। ਮਤਦਾਤਾ ਜੁੜਦੇ ਜਾਣ, ਬਣੇ ਤਦ ਐਸਾ ਨਵਾਂ ਕਨੈਕਸ਼ਨ। ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ, ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ।
ਤੁਸੀਂ ਸੁਣ ਰਹੇ ਸੀ ਭਾਰਤੀ ਨਿਰਵਾਚਨ ਆਯੋਗ ਦੁਆਰਾ ਸਪਾਂਸਰਡ ਵਿਸ਼ੇਸ਼ ਪ੍ਰੋਗਰਾਮ ਮਤਦਾਤਾ ਜੰਕਸ਼ਨ SEASON ਦੋ ਦੀ ਚੌਥੀ ਕੜੀ।
ਜਦ ਜੁੜਨ ਲੋਕਾਂ ਨਾਲ ਲੋਕ, ਵੋਟਾਂ ਨਾਲ ਵੋਟ ਬਣੇ, ਤਦ ਲੋਕਤੰਤਰ ਦਾ ਸਿਸਟਮ, ਲੋਕਤੰਤਰ ਦਾ ਸਿਸਟਮ। ਮਤਦਾਤਾ ਜੁੜਦੇ ਜਾਣ, ਬਣੇ ਤਦ ਐਸਾ ਨਵਾਂ ਕਨੈਕਸ਼ਨ। ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ, ਮਤਦਾਤਾ ਜੰਕਸ਼ਨ, ਹੈਸ਼ਟੈਗ ਮਤਦਾਤਾ ਜੰਕਸ਼ਨ।